ਜਿਵੇਂ ਕਿ ਤੁਸੀਂ ਟਾਈਟਲ ਪੜ੍ਹ ਹੀ ਲਿਆ ਹੋਣਾ ਵੀ 40 ਦਿਨਾਂ ਦੇ ਵਿੱਚ 400 ਵਾਰ ਇੱਕ ਕੁੜੀ ਦੇ ਨਾਲ ਰੇਪ ਹੋਇਆ। ਜੇ ਤੁਸੀਂ ਗੱਲ ਕਰੀਏ ਵੀ ਨਰਕ ਜੇ ਕਹੀਏ ਭੋਗਿਆ ਉਹ ਕੁੜੀ ਨੇ, ਜਿਹਦੀ ਅੱਜ ਤੁਹਾਨੂੰ ਮੈਂ ਕਹਾਣੀ ਸੁਣਾਉਣ ਲੱਗਿਆ। ਤੇ ਮਾੜੇ ਜਿਗਰੇ ਵਾਲੇ 18+ ਤੋਂ ਨੀਚੇ ਨੇ ਜਿਹੜੇ ਲੋਕ ਹਨਾ, ਉਹ ਵੀਡੀਓ ਨਾ ਦੇਖਣ। ਤੇ ਜੇ ਕਿਸੇ ਨੇ ਦੇਖਣੀ ਵੀ ਹੈ, ਕੁੜੀਆਂ ਮੁੰਡਿਆਂ ਨੂੰ ਬੇਨਤੀ ਹੈ ਭਾਈ ਵੀ ਆਪਣੇ ਪਰਿਵਾਰ ਦੇ ਨਾਲ ਨਾ ਦੇਖਣ, ਕਿਉਂਕਿ ਕੁਝ ਗੱਲਾਂ ਐਸੀਆਂ ਨੇ ਜਿਹੜੀਆਂ ਇਸ ਕਹਾਣੀ ਦੇ ਵਿੱਚ ਮੈਨੂੰ ਕਰਨੀਆਂ ਪੈਣਗੀਆਂ। ਤੇ ਚੰਗੀ ਲੱਗੇ ਤਾਂ ਸ਼ੇਅਰ ਵੀ ਕਰਿਓ, ਪਰ ਵੀਡੀਓ ਤੁਸੀਂ ਇਕੱਲਿਆਂ 'ਚ ਦੇਖਿਓ, ਹੈੱਡਫੋਨ ਲਾ ਕੇ ਦੇਖਿਓ, ਕਿਉਂਕਿ ਕੁਝ ਗੱਲਾਂ, ਕੁਝ ਕਰੈਕਟਰ ਐਸਾ ਵਾ ਇਸ ਕੁੜੀ ਦਾ ਵੀ ਜਿਹਦੇ ਨਾਲ ਤੁਹਾਨੂੰ ਵੀ ਐਂ ਹੋਊਗਾ ਵੀ ਇਸ ਕੁੜੀ ਨੇ ਵਾਕਈ ਨਰਕ ਭੋਗਿਆ। ਜੋ ਕੁਝ 40 ਦਿਨਾਂ ਦੇ ਵਿੱਚ ਹੋਇਆ ਇਸ ਕੁੜੀ ਦੇ ਨਾਲ, ਜਿਹਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਮੈਂ ਕਹਿੰਦਾ ਤੁਸੀਂ ਵੀ ਹਿੱਲ ਜਾਓਗੇ, ਕੰਬ ਜਾਓਗੇ, ਕਿਉਂਕਿ ਜਦੋਂ ਮੈਂ ਇਹ ਕਹਾਣੀ ਸੁਣੀ, ਸਰਚ ਕੀਤਾ ਹਨਾ, ਤਾਂ ਮੈਨੂੰ ਵੀ ਥੋੜ੍ਹਾ ਜਿਹਾ ਕੰਬਣੀ ਛਿੜੀ ਸੀ ਵੀ ਯਾਰ ਕੀ ਹੋਇਆ ਹਨਾ, ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਸੋ ਕਹਾਣੀ ਸ਼ੁਰੂ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ, Chakvi Gallbaat ਤੇ ਤੁਹਾਡਾ ਸਵਾਗਤ ਹੈ। ਤੇ ਕਹਾਣੀ ਹੈ ਜੀ ਜਾਪਾਨ ਦੀ, 1972 ਦੀ ਇਹ ਕਹਾਣੀ ਹੈ। ਜੁਨਕਾ ਫਰੂਤੋ, ਬੜਾ ਫੇਮਸ ਕੇਸ ਸੀਗਾ ਇਹ ਜਾਪਾਨ ਦਾ। ਅੱਜ ਤੱਕ ਦਾ ਸਭ ਤੋਂ ਫੇਮਸ ਕੇਸ ਜਿਹੜਾ ਜਾਪਾਨ ਦੇ ਵਿੱਚ ਇਹ ਹੈ, ਜੁਨਕਾ ਫਰੂਤੋ ਕੁੜੀ ਜਿਹਦੀ ਮੈਂ ਤੁਹਾਨੂੰ ਗੱਲ ਸੁਣਾਉਣ ਲੱਗਿਆ। ਸਕੂਲ 'ਚ ਪੜ੍ਹਨ ਵਾਲੀ ਕੁੜੀ, ਸਕੂਲ 'ਚ ਪੜ੍ਹਦੀ ਸੀ ਤੇ ਸੋਹਣੀ ਸੀ, ਇੰਟੈਲੀਜੈਂਟ ਸੀ। ਤੇ ਸਕੂਲ ਦੇ ਵਿੱਚ ਇੱਕ ਮੁੰਡਾ, ਜਿਵੇਂ ਅਕਸਰ ਆਪਾਂ ਦੇਖਦੇ ਹਾਂ ਨਾ ਵੀ ਕੁੜੀਆਂ ਨੂੰ ਮੁੰਡੇ ਛੇੜਦੇ ਹੀ ਹੁੰਦੇ ਆ, ਤਾਂ ਇੱਕ ਮੁੰਡਾ ਸੀਗਾ ਹਿਰੋਸ਼ੀ ਮਾਨੂ, ਉਹ ਜਿਹੜਾ ਕੁੜੀ ਨੂੰ ਪਸੰਦ, ਮਤਲਬ ਕੁੜੀ ਉਹਨੂੰ ਪਸੰਦ ਆ ਜਾਂਦੀ ਹੈ, ਉਹ ਪ੍ਰਪੋਜ਼ ਕਰਦਾ, ਪਰ ਕੁੜੀ ਮਨਾ ਕਰ ਦਿੰਦੀ ਹੈ, ਵੀ ਕਹਿੰਦੀ ਵੀ ਨਹੀਂ, ਮੈਂ ਚੱਕਰਾਂ 'ਚ ਨਹੀਂ ਪੈਣਾ। ਤਾਂ ਉਹ ਪਤਾ ਨਹੀਂ ਦਿਲ 'ਤੇ ਲੈ ਜਾਂਦਾ ਗੱਲ ਵੀ ਇਹਨੇ ਮੈਨੂੰ ਮਨਾ ਕਰਤਾ ਹਨਾ, ਨਾ ਕਰਤੀ। ਫਿਰ ਵੀ ਕੋਸ਼ਿਸ਼ ਕਰਦਾ, ਟਰਾਈ ਕਰਦਾ, ਮੁੰਡੇ ਜਿਵੇਂ ਕਰਦੇ ਹੀ ਅਕਸਰ, ਪਰ ਉਹ ਮੰਨਦੀ ਨਹੀਂ ਹੈਗੀ। ਉਹ ਕਹਿੰਦੀ ਨਹੀਂ ਵੀ ਮੈਂ ਹਨਾ ਨਹੀਂ ਕਰਨੀ। ਚਲੋ ਜੀ, ਕਰਦੇ ਕਰਦੇ ਉਹ ਇੱਕ ਪਲਾਨ ਬਣਾਉਂਦਾ। ਹੁਣ ਜਿਹੜਾ ਉਹਦੇ ਦਿਮਾਗ ਦੇ ਵਿੱਚ ਚੀਜ਼ ਆਉਂਦੀ ਹੈ, ਸੋਚ ਆਉਂਦੀ ਹੈ, ਉਹ ਸੁਣ ਕੇ ਮਤਲਬ ਜੋ ਕਰਦਾ, ਪਲਾਨ ਬਣਾਉਂਦਾ, ਜੋ ਵੀ ਜੋ ਤੁਸੀਂ ਸੁਣੋਗੇ ਤਾਂ ਮੈਂ ਕਹਿੰਦਾ ਹਿੱਲ ਜਾਓਗੇ ਤੁਸੀਂ ਵੀ। ਉਹ ਆਪਣੇ ਦੋਸਤਾਂ ਦੇ ਨਾਲ ਪਲਾਨ ਬਣਾਉਂਦਾ ਵੀ ਯਾਰ ਮੈਂ ਇਹ ਕੁੜੀ ਦੇ ਨਾਲ ਹਨਾ ਰਿਲੇਸ਼ਨ 'ਚ ਆ ਜਾਊਂਗਾ ਵੀ ਜੇ ਤੁਸੀਂ ਮੇਰੀ ਹੈਲਪ ਕਰੋਗੇ। ਕਹਿੰਦਾ ਵੀ ਤੁਸੀਂ ਇਹਨਾਂ ਨੂੰ ਛੇੜਨਾ ਵਾ, ਤਿੰਨ ਚਾਰ ਉਹਦੇ ਦੋਸਤ ਹੁੰਦੇ ਆ, ਹਿਰੋਸ਼ੀ ਮਾਨੂ ਜਿਹੜਾ ਆਪਣੇ ਦੋਸਤਾਂ ਨੂੰ ਕਹਿੰਦਾ, ਤੇ ਉਹ ਕਹਿੰਦਾ ਤੁਸੀਂ ਛੇੜੋਗੇ ਵੀ ਮੈਂ ਆਊਂਗਾ ਹਨਾ, ਬਚਾਊਂਗਾ, ਐਜ਼ ਏ ਹੀਰੋ ਬਣ ਜਾਊਂਗਾ ਵੀ ਉਹਦੇ ਨਜ਼ਰਾਂ ਦੇ ਵਿੱਚ ਵੀ ਮੈਨੂੰ ਉਹ ਪਸੰਦ ਕਰਨ ਲੱਗ ਜੂਗੀ। ਕਹਿੰਦੇ ਚਲੋ ਠੀਕ ਹੈ ਜੀ। ਉਹ ਜਾਂਦੀ ਹੈ ਸਾਰੇ ਹਨਾ, ਉਹਦਾ ਦੋਸਤ ਸੀਗਾ ਇੱਕ ਮਿਨਾਟੋ, ਉਹਦੇ ਨਾਲ ਹੋਰ ਸੀਗੇ ਮੁੰਡੇ ਮਾਂਡੇ, ਉਹ ਛੇੜਦੇ ਕੁੜੀ ਨੂੰ, ਸਾਈਕਲ ਰੋਕਦੇ ਆ ਉਹਦਾ ਤੇ ਡੇਗ ਦਿੰਦੇ ਸਾਈਕਲ ਨੂੰ ਹਨਾ, ਛੇੜ ਛੂੜ ਕਰਦੇ ਆ ਹਨਾ ਮਾੜਾ ਮੋਟਾ ਜਿਵੇਂ ਹੱਥ ਹੁੱਥ ਕਾਫੀ ਪੰਗੇ ਪੁੰਗੇ ਲੈਂਦੇ ਆ। ਉਹ ਉੱਤੋਂ ਦੀ ਉਹ ਆ ਜਾਂਦਾ, ਉਹ ਮਾੜਾ ਮੋਟਾ ਗਾਲਾਂ ਗੂਲਾਂ ਕੱਢਦਾ ਜਾਂ ਮਤਲਬ ਧੱਕੇ ਧੁੱਕੇ ਮਾਰਦਾ, ਉਹ ਚੱਲ ਜਾਂਦੇ ਆ। ਤੇ ਉਹ ਦੱਸਦਾ ਕੁੜੀ ਨੂੰ ਸਾਰਾ ਵੀ ਇਹ ਤਾਂ ਐਵੇਂ ਹੀ ਆ, ਹਨਾ, ਵੀ ਮੈਂ ਇਹਨਾਂ ਨਾਲ ਉੱਠਣਾ ਬਹਿਣਾ ਛੱਡ ਦੇਣਾ, ਵੀ ਮੈਨੂੰ ਨਹੀਂ ਚੰਗੇ ਲੱਗੇ ਇਹ, ਇਹਨਾਂ ਨੇ ਤੇਰੇ ਨਾਲ ਇੱਦਾਂ ਹਰਕਤ ਕੀਤੀ। ਤੇ ਉਹਨਾਂ ਦੀ ਦੋਸਤੀ ਹੋ ਜਾਂਦੀ ਮਾੜੀ ਮੋਟੀ। ਉਹ ਕਹਿੰਦਾ ਚੱਲ ਵੀ ਮੈਂ ਤੈਨੂੰ ਆਪਣੇ ਘਰੇ ਲੈ ਕੇ ਚੱਲਦਾ, ਹਨਾ, ਵੀ ਆਪਣੀ ਵਧੀਆ ਚਾਹ ਚੂਹ ਪੀਂਦੇ ਹਾਂ ਆਪਾਂ, ਘਰੇ ਗੱਲਾਂ ਬਾਤਾਂ ਕਰਦੇ ਹਾਂ। ਕੁੜੀ ਕਹਿੰਦੀ ਵੀ ਚੱਲ ਠੀਕ ਹੈ, ਮੰਨ ਜਾਂਦੀ ਹੈ, ਖਰੇ ਕਿਹੜੇ ਤਰੀਕੇ ਨਾਲ ਕਹਿੰਦਾ ਜਾਂ ਪਿਆਰ ਨਾਲ ਕਹਿੰਦਾ। ਤੇ ਰਾਹ ਦੇ ਵਿੱਚ ਇੱਕ ਗੋਦਾਮ ਆਉਂਦਾ, ਗੋਦਾਮ ਦੇ ਵਿੱਚ ਉਹਨੂੰ ਸਭ ਤੋਂ ਪਹਿਲਾਂ ਲੈ ਜਾਂਦਾ, ਉੱਥੇ ਜਾ ਕੇ ਉਹਦਾ ਰੇਪ ਕਰਦਾ ਉਹ ਹਿਰੋਸ਼ੀਮਾ ਨੂੰ। ਰੇਪ ਕਰਨ ਤੋਂ ਬਾਅਦ ਉਹਨੂੰ ਕਹਿ ਦਿੰਦਾ, ਧਮਕੀਆਂ ਦਿੰਦਾ, ਕਹਿੰਦਾ ਜੇ ਤੂੰ ਘਰੇ ਦੱਸਿਆ ਵੀ ਮੈਂ ਤੇਰੇ ਘਰਦਿਆਂ ਨੂੰ ਵੀ ਮਾਰ ਦੂੰਗਾ, ਹਨਾ, ਵੀ ਜੇ ਤੂੰ ਘਰੇ ਗੱਲ ਕੀਤੀ ਵੀ ਤੇਰੇ ਨਾਲ ਇੱਦਾਂ ਇੱਦਾਂ ਹੋਇਆ, ਵੀ ਤੂੰ ਘਰੇ ਨਹੀਂ ਦੱਸਣਾ। ਉਹ ਡਰ ਜਾਂਦੀ ਹੈ, ਕਿਉਂਕਿ ਉਮਰ ਘੱਟ ਸੀਗੀ, ਨਿਆਣੀ ਸੀ ਵਿਚਾਰੀ, ਹਨਾ, ਉਹਨੂੰ ਕੀ ਪਤਾ ਲੱਗਦਾ। ਡਰ ਜਾਂਦੀ ਹੈ, ਉਹਨੂੰ ਫਿਰ ਹੋਟਲ 'ਚ ਲੈ ਜਾਂਦਾ ਉਸੇ ਦਿਨ, ਸੇਮ ਦਿਨ। ਤੇ ਹੋਟਲ 'ਚ ਲਿਜਾ ਕੇ ਫਿਰ ਉਹਦੇ ਨਾਲ ਰੇਪ ਹੁੰਦਾ। ਤੇ ਅਗਲੇ ਦਿਨ ਆਪਣੇ ਦੋਸਤਾਂ ਨੂੰ ਦੱਸਦਾ ਸਾਰੀ ਗੱਲ ਵੀ ਇੱਦਾਂ ਕਰਕੇ ਮੈਂ ਇੱਕ ਕੁੜੀ ਲਿਆਂਦੀ ਹੋਈ ਹੈ, ਹਨਾ, ਵੀ ਜਿਹੜੀ ਮੈਨੂੰ ਨਾ ਕਰਦੀ ਸੀ, ਵੀ ਮੈਂ ਉਹ ਲੈ ਕੇ ਆਂਦੀ ਹੋਈ ਹੈ। ਤੇ ਉਹਦੇ ਜਿਹੜੇ ਚਾਰ ਦੋਸਤ ਸੀਗੇ ਮਿਨਾਟੋ ਨੂੰ ਮਿਲਾ ਕੇ, ਉਹ ਸਾਰੇ ਵੀ, ਹਨਾ, ਜਾਂਦੇ ਆ ਗੋਦਾਮ ਦੇ ਵਿੱਚ ਤੇ ਉਹ ਵੀ ਉਹਦੇ ਨਾਲ ਰੇਪ ਕਰਦੇ ਆ ਚਾਰੋਂ ਜਣੇ। ਸੋ ਇਹ ਹੁਣ ਜਿਹੜੀ ਹੈ ਦਾਸਤਾਨ ਸ਼ੁਰੂ ਹੋਈ ਹੈ ਹਜੇ ਤਸ਼ੱਦਦ ਦੀ, ਜਿਹੜੀ ਮੈਂ ਤੁਹਾਨੂੰ ਅੱਜ ਦੱਸ ਰਿਹਾ। ਤੇ ਇਸ ਤੋਂ ਬਾਅਦ ਕੀ ਹੁੰਦਾ, ਇਹਨੂੰ ਲੈ ਜਾਂਦੇ ਆ ਵੀ ਮਿਨਾਟੋ ਦੇ ਘਰੇ, ਤੇ ਮਿਨਾਟੋ ਦੇ ਘਰੇ ਜਾ ਕੇ ਸਾਰੀ ਗੱਲ ਦੱਸਦੇ ਆ ਵੀ ਭਾਈ ਇਹ ਇਹਦੀ ਗਰਲਫਰੈਂਡ ਆ ਹਿਰੋਸ਼ੀਮਾ ਨੂੰ ਦੀ, ਵੀ ਇਹ ਹੁਣ ਸਾਡੇ ਨਾਲ ਹੀ ਰਹੂਗੀ, ਹਨਾ, ਵੀ ਮਤਲਬ ਇਹਦੇ ਨਾਲ ਹੀ ਰਹੂਗੀ, ਵੀ ਇਹਦੇ ਘਰਦਿਆਂ ਨੂੰ ਵੀ ਮਨਾ ਕਰਤਾ, ਹਨਾ। ਤੇ ਉਸ ਤੋਂ ਬਾਅਦ ਇੰਨਾ ਕੁਛ ਹੋ ਜਾਂਦਾ, ਇੱਕ ਦੋ ਦਿਨ ਜਦੋਂ ਕੁੜੀ ਘਰੇ ਨਹੀਂ ਜਾਂਦੀ, ਜਦੋਂ ਮਿਨਾਟੋ ਦੇ ਘਰੇ ਲੈ ਜਾਂਦੇ ਆ ਤੇ ਉੱਧਰੋਂ ਪੁਲਿਸ ਦੇ ਕੋਲ ਕੰਪਲੇਂਟ ਚੱਲ ਜਾਂਦੀ ਹੈ, ਹਨਾ, ਵੀ ਇੱਦਾਂ ਕਰਕੇ ਸਾਡੀ ਕੁੜੀ ਘਰੇ ਨਹੀਂ ਆਈ। ਜਨੂਕਾ ਦੇ ਮਤਲਬ ਜਿਹੜੇ ਪੇਰੈਂਟਸ ਸੀਗੇ ਉਹ ਕੰਪਲੇਂਟ ਕਰ ਦਿੰਦੇ ਆ ਭਾਈ ਵੀ ਸਾਨੂੰ ਕੁੜੀ ਲੱਭਦੀ ਨਹੀਂ ਪਈ, ਹਨਾ, ਵੀ ਸਾਡੀ ਕੁੜੀ ਪਤਾ ਨਹੀਂ ਕਿੱਧਰ ਗਈ, ਤੁਸੀਂ ਸਰਚ ਕਰੋ। ਪੁਲਿਸ ਜਦੋਂ ਕੰਪਲੇਂਟ ਹੁੰਦੀ ਹੈ, ਹਿਰੋਸ਼ੀਮਾ ਨੂੰ ਪਤਾ ਲੱਗ ਜਾਂਦਾ ਵੀ ਹੁਣ ਪੁਲਿਸ ਤੱਕ ਗੱਲ ਪਹੁੰਚ ਗਈ। ਉਹ ਫੋਨ ਕਰਵਾ ਦਿੰਦਾ ਇਹਨੂੰ ਡਰਾ ਕੇ ਜਨੂਕਾ ਤੋਂ ਵੀ ਆਪਣੇ ਘਰੇ ਫੋਨ ਕਰ ਤੇ ਇਹ ਗੱਲ ਕਹਿ ਵੀ ਮੈਂ ਹੁਣ ਆਪਣੇ ਬੋਆਏਫਰੈਂਡ ਦੇ ਨਾਲ ਆ, ਵੀ ਮੈਨੂੰ ਕੋਈ ਤੰਗ ਨਾ ਕਰਿਓ, ਹਨਾ, ਮੈਂ ਬੜੀ ਖੁਸ਼ ਹੈਗੀ ਹਾਂ, ਵੀ ਮੈਨੂੰ ਕੋਈ ਕੰਪਲੇਂਟ ਨਹੀਂ ਕਰਨੀ ਜਾਂ ਕੁਛ ਵੀ, ਹਨਾ, ਵੀ ਮੈਂ ਇਹਦੇ ਨਾਲ ਹੀ ਰਹਿਣਾ, ਵੀ ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਇੰਨੀ ਗੱਲ ਕਰਵਾ ਕੇ ਉਹਦੇ ਤੋਂ ਫੋਨ ਕਰਕੇ ਧਮਕਾ ਧਮਕੂ ਕੇ ਵੀ ਜੇ ਤੂੰ ਇੰਨੀ ਗੱਲ ਨਹੀਂ ਕਹੇਂਗੀ ਤਾਂ ਤੇਰੇ ਘਰਦਿਆਂ ਨੂੰ ਮਾਰ ਦਾਂਗੇ, ਨਾਲ ਤੈਨੂੰ ਮਾਰ ਦਾਂਗੇ। ਉਹ ਫੋਨ ਕਰ ਦਿੰਦੀ ਹੈ। ਤੇ ਫੋਨ ਕਰਨ ਤੋਂ ਬਾਅਦ ਉਹਦੇ ਘਰਦੇ ਵੀ ਕਹਿੰਦੇ ਚੱਲ ਠੀਕ ਆ ਭਾਈ, ਜਿੱਥੇ ਹੈ ਵੱਸਦੀ ਰਵੇ, ਸਾਨੂੰ ਕੀ ਹੈ। ਸੋ ਘਰਦਿਆਂ ਦੇ ਨਾਲ ਜਿਹੜਾ ਵਾ ਲਿੰਕ ਟੁੱਟ ਜਾਂਦਾ, ਉੱਧਰੋਂ ਪੁਲਿਸ ਵੀ ਜਿਹੜਾ ਸਰਚ ਕਰਨਾ ਛੱਡ ਦਿੰਦੀ ਹੈ।
ਇੰਨਾ ਕੁਝ ਹੋਣ ਤੋਂ ਬਾਅਦ ਉਹਦੇ ਨਾਲ ਜਿਹੜਾ ਸ਼ੁਰੂ ਹੁੰਦਾ ਤਸ਼ੱਦਦ, ਉਹ ਇੱਦਾਂ ਹੁੰਦਾ, ਜਿਹੜੇ ਕਮਰੇ ਦੇ ਵਿੱਚ ਉਹਨੂੰ ਰੱਖਿਆ ਜਾਂਦਾ, ਉਹਨੂੰ ਬਿਨਾਂ ਕੱਪੜਿਆਂ ਤੋਂ, ਮਤਲਬ ਨੰਗਾ ਰੱਖਿਆ ਜਾਂਦਾ। ਨੰਗਾ ਰੱਖਣ ਤੋਂ ਬਾਅਦ ਉਹਨੂੰ ਖਾਣ ਨੂੰ ਦਿੱਤੇ ਜਾਂਦੇ ਆ ਕੋਕਰੋਚ ਤੇ ਪੀਣ ਵਾਸਤੇ ਪਾਣੀ ਨਹੀਂ ਦਿੱਤਾ ਜਾਂਦਾ। ਪਾਣੀ ਦੀ ਜਗ੍ਹਾ 'ਤੇ ਉਹਨੂੰ ਕਹਿੰਦੇ ਵੀ ਭਾਈ ਤੂੰ ਆਪਣਾ ਹੀ, ਹੈ ਨਾ, ਪਿਸ਼ਾਬ ਪੀ, ਮੂਤ ਪੀ। ਮਤਲਬ ਇੰਨਾ ਜ਼ਿਆਦਾ। ਇਹ ਹਜੇ ਸ਼ੁਰੂਆਤ ਹੈ, ਹਜੇ ਹੋਰ ਅੱਗੇ ਜਿਹੜੀਆਂ ਗੱਲਾਂ ਕਰਨੀਆਂ ਨੇ, ਕਿਰਪਾ ਕਰਕੇ ਤੁਸੀਂ ਹੈੱਡਫੋਨ ਲਾ ਕੇ ਜਾਂ ਇਕੱਲਿਆਂ 'ਚ ਦੇਖਿਓ ਵੀਡੀਓ, ਜਿਹੜੀਆਂ ਗੱਲਾਂ ਅੱਗੇ ਮੈਂ ਕਰਨੀਆਂ ਨੇ, ਵੀ ਮੇਰੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ ਇਸ ਤਰੀਕੇ ਨਾਲ, ਕਿਉਂਕਿ ਇਹ ਹਿਸਾਬ ਲਾ ਲਓ ਵੀ ਉਹਨੇ 20 ਦਿਨਾਂ ਦੇ ਵਿੱਚ, ਜਦੋਂ ਤੋਂ ਦਸੰਬਰ ਦੇ ਮਹੀਨੇ, ਮਤਲਬ ਠੰਡ ਦਾ ਮਹੀਨਾ ਹੁੰਦਾ ਇਹ, ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਇਹ ਮਹੀਨੇ ਦੇ ਵਿੱਚ ਉਹਨੂੰ ਚੱਕਿਆ ਸੀਗਾ, ਕੁੜੀ ਨੂੰ ਕਿਡਨੈਪ ਕੀਤਾ ਸੀਗਾ ਤੇ ਉਹ ਤੋਂ ਲੈ ਕੇ 20 ਦਿਨ ਲਾ ਲਓ, 20 ਦਿਨਾਂ ਦੇ ਵਿੱਚ ਘੱਟੋ ਘੱਟ 400 ਵਾਰੀ ਰੇਪ ਹੋਇਆ ਸੀਗਾ, ਨੰਗਾ ਰੱਖਿਆ ਗਿਆ ਸੀਗਾ, ਖਾਣ ਨੂੰ ਕੋਕਰੇਚ ਤੇ ਪੀਣ ਵਾਸਤੇ ਪਿਸ਼ਾਬ। ਹੁਣ ਤੁਸੀਂ ਸੋਚੋ ਵੀ ਕੀ ਹਾਲਤ ਹੋਊਗੀ। ਉਸ ਤੋਂ ਬਾਅਦ ਇਹਨੂੰ ਬੈਗ ਦੇ ਵਿੱਚ ਪਾ ਕੇ ਕੁੜੀ ਨੂੰ ਲਮਕਾ ਕੇ ਕੁੱਟਿਆ ਜਾਂਦਾ ਸੀਗਾ, ਹੈ ਨਾ, ਮੁੱਕੀਆਂ ਦੇ ਨਾਲ, ਡੰਡਿਆਂ ਦੇ ਨਾਲ, ਤੇ ਉਹਦੇ ਜ਼ਖਮ ਹੋ ਗਏ ਸੀਗੇ ਪੂਰੀ ਬੋਡੀ 'ਤੇ, ਹੈ ਨਾ, ਜਗ੍ਹਾ ਜਗ੍ਹਾ 'ਤੇ। ਇਹਦੇ ਨਾਲ ਬਾਕਸਿੰਗ ਬੈਗ ਦੇ ਵਿੱਚ ਪਾ ਕੇ ਉਹਨੂੰ ਜਦੋਂ ਲਮਕਾ ਕੇ ਕੁੱਟਿਆ ਜਾਂਦਾ ਤੇ ਨਾਲ ਉਹ ਤੋਂ ਇਲਾਵਾ ਇਹਦੀ ਬੋਡੀ 'ਤੇ ਸਿਗਰਟ ਦੇ ਜਿਹੜੇ ਜ਼ਖਮ ਵੀ ਦਿੱਤੇ ਜਾਂਦੇ ਆ, ਸਿਗਰਟ ਦੇ ਜ਼ਖਮ ਵੀ ਦਿੱਤੇ ਜਾਂਦੇ ਆ ਤੇ ਇਹਦੇ ਜਿਹੜੇ ਪ੍ਰਾਈਵੇਟ ਪਾਰਟਸ ਸੀਗੇ ਉਹਨਾਂ ਦੇ ਵਿੱਚ ਬੋਤਲਾਂ ਤੇ ਰੋਡ ਨਾਲ ਜ਼ਖਮ ਕੀਤੇ ਜਾਂਦੇ ਆ। ਹੁਣ ਤੁਸੀਂ ਹਿਸਾਬ ਲਾਓ ਵੀ ਕੀ ਹਾਲ ਹੋਊਗਾ। ਨਰਕ ਤਾਂ ਇੱਥੇ ਹੀ ਭੋਗੀ ਜਾਂਦੇ, ਕੀ ਪਤਾ ਨਰਕ ਕਿਸੇ ਨੇ ਦੇਖਿਆ ਜਾਂ ਨਹੀਂ, ਪਰ ਇਹ ਕੁੜੀ ਨੇ ਮੈਂ ਕਹਿੰਦਾ ਵੀ ਇੱਥੇ ਹੀ ਦੇਖਿਆ, ਹੈ ਨਾ, ਵੀ ਕੀ ਹਾਲ ਹੋਊਗਾ, ਸੋਚ ਕੇ ਦੇਖੋ ਥੋੜ੍ਹਾ ਜਿਹਾ ਵੀ ਕੀ ਕੁਛ ਹੋਇਆ ਉਹਦੇ ਨਾਲ। ਉਸ ਤੋਂ ਬਾਅਦ ਹੁਣ ਜ਼ਖਮ ਜ਼ੁਖਮ ਹੋ ਗਏ, ਹੈ ਨਾ, ਪੂਰੀ ਖਾਣ ਪੀਣ ਨੂੰ ਕੁਛ ਨਹੀਂ ਦਿੱਤਾ ਜਾਂਦਾ, ਸਿਆਲ ਦੇ ਦਿਨ ਤੇ ਨਗਨ ਹਾਲਤ ਦੇ ਵਿੱਚ ਰੱਖਿਆ ਜਾਂਦਾ ਸੀ ਤੇ ਉਲਟੀਆਂ ਕਰਦੀ ਸੀ ਉਹ। ਜਦੋਂ ਉਲਟੀਆਂ ਕਰਦੀ ਸੀ ਤਾਂ ਫਿਰ ਇਹਨੂੰ ਕੁੱਟਦੇ ਸੀਗੇ, ਗਾਲਾਂ ਕੱਢਦੇ ਸੀਗੇ। ਇਹ ਤੋਂ ਇਲਾਵਾ ਇਹਦੇ ਢਿੱਡ ਦੇ ਉੱਪਰ ਡੰਬਲ ਜਿਹੜੇ ਆ, ਹੈ ਨਾ, ਭਾਰੀ ਡੰਬਲ ਸੁੱਟੇ ਜਾਂਦੇ ਸੀ। ਦਸੰਬਰ ਦੀ ਠੰਡ ਦੇ ਵਿੱਚ ਇਹਨੂੰ ਬਾਹਰ ਕਮਰੇ ਦੇ, ਹੈ ਨਾ, ਵਿਹੜੇ ਦੇ ਵਿੱਚ ਬੰਨ੍ਹ ਕੇ ਰੱਖਦੇ ਸੀਗੇ ਹਿਰੋਸ਼ੀਮਾ ਨੂੰ। ਮਤਲਬ ਇੰਨਾ ਕੁ ਜ਼ਿਆਦਾ ਬੰਦਾ ਹਿੱਲਿਆ ਹੋਇਆ ਸੀਗਾ ਉਹ, ਸਾਈਕੋ। ਇਹ ਤੋਂ ਇਲਾਵਾ ਜੇ ਗੱਲ ਕਰੀਏ ਵੀ ਮਿਨਾਟੋ ਦੇ ਘਰਦਿਆਂ ਨੂੰ ਪਤਾ ਸੀਗਾ ਵੀ, ਹੈ ਨਾ, ਵੀ ਹਿਰੋਸ਼ੀਮਾ ਨੂੰ ਜਿਹੜਾ ਵੈ ਬੰਦਾ ਕਿਹੋ ਜਿਹਾ, ਹੈ ਨਾ, ਪਰ ਉਹ ਚੁੱਪ ਰਹਿੰਦੇ, ਕੁਛ ਨਹੀਂ ਬੋਲਦੇ ਹੈਗੇ। ਉਹਨਾਂ ਦੇ ਘਰ ਦੇ ਵਿੱਚ ਹੀ ਇਹ ਸਭ ਕੁਛ ਹੋ ਰਿਹਾ ਸੀਗਾ, ਉਹਨਾਂ ਨੂੰ ਸਭ ਕੁਛ ਪਤਾ ਸੀਗਾ, ਪਰ ਫਿਰ ਵੀ ਉਹਨਾਂ ਨੇ ਕੋਈ ਗੱਲ ਨਹੀਂ ਛੇੜੀ ਜਾਂ ਕਿਤੇ ਗੱਲ ਕੀਤੀ ਨਹੀਂ। ਉਹ ਮਤਲਬ ਅੱਖਾਂ ਮੀਚ ਕੇ ਬੈਠੇ ਰਹੇ। ਸਭ ਤੋਂ ਵੱਡੀ ਗਲਤੀ ਉਹਨਾਂ ਦੀ ਵੀ ਸੀ। ਜੇ ਕਿਤੇ ਬੋਲ ਪੈਂਦੇ ਤਾਂ ਸ਼ਾਇਦ ਕੁੜੀ ਬਚ ਜਾਂਦੀ, ਮਾੜੀ ਮੋਟੀ ਕੰਪਲੇਂਟ ਹੀ ਕਰ ਦਿੰਦੇ ਤਾਂ ਸ਼ਾਇਦ ਬਚ ਜਾਂਦੀ।
ਸੋ 20 ਦਿਨਾਂ ਤੱਕ ਰੇਪ ਦੀ ਦਾਸਤਾਨ ਖਤਮ ਹੋ ਜਾਂਦੀ ਹੈ, ਮਤਲਬ ਮਨ ਭਰ ਜਾਂਦਾ, ਅੱਕ ਜਾਂਦਾ ਹੈ, ਤੇ ਉਸ ਤੋਂ ਬਾਅਦ ਤਸ਼ੱਦਦ ਸ਼ੁਰੂ ਹੁੰਦਾ ਇਹਨਾਂ ਵੱਲੋਂ, ਹਿਰੋਸ਼ੀਮਾ ਨੂੰ ਵੱਲੋਂ। ਤਸ਼ੱਦਦ ਇੱਦਾਂ ਹੁੰਦਾ ਵੀ ਮੋਮਬੱਤੀ ਜਲਾ ਕੇ ਇਹਦੀ ਬੋਡੀ 'ਤੇ ਮੋਮ ਸਿੱਟਿਆ ਜਾਂਦਾ ਮੋਮਬੱਤੀ ਦਾ। ਉਸ ਤੋਂ ਇਲਾਵਾ ਇਹਦੀ ਬੋਡੀ ਨੂੰ ਅੱਧੀ ਨੂੰ ਹੈ ਨਾ, ਹੱਥਾਂ 'ਤੇ ਜਾਂ ਪੈਰਾਂ ਨੂੰ ਮਾੜਾ ਮਾੜਾ ਤੇਲ ਲਾ ਕੇ ਹੈ ਨਾ, ਆਪਣਾ ਮਿੱਟੀ ਦਾ ਜਾਂ ਕਾਹਦਾ ਤੇਲ ਲਾ ਕੇ ਅੱਗ ਲਾ ਦਿੰਦੇ, ਮਚਾ ਦਿੰਦੇ ਕੁੜੀ ਨੂੰ। ਮਚਾਉਣ ਤੋਂ ਬਾਅਦ ਨਾਲ ਹੀ ਹੈ ਨਾ ਬੁਝਾ ਵੀ ਦਿੰਦੇ ਆ, ਉਸ ਜ਼ਖਮ ਹੋ ਜਾਂਦੇ ਸਾਰੇ, ਜਲ ਜਾਂਦੀ, ਖੂਨੋਂ ਖੂਨ ਲਹੂ ਲੁਹਾਨ ਹੋ ਜਾਂਦੀ ਹੈ, ਪਰ ਮਰਦੀ ਨਹੀਂ। ਇਸੇ ਕਰਕੇ ਉਹ ਤੜਫਦੀ ਹੈ ਪਰ ਮਰਦੀ ਨਹੀਂ ਹੈਗੀ, ਕਿਉਂਕਿ ਮਰਨ ਦਿੰਦੇ ਵੀ ਹੈ ਨਹੀਂ ਗੇ ਇਹ। ਫਿਰ ਇਹਨੂੰ ਬੈਗ 'ਚ ਪਾ ਕੇ ਕੁੱਟਣਾ ਡੰਡਿਆਂ ਦੇ ਨਾਲ, ਮੁੱਕੀਆਂ ਦੇ ਨਾਲ, ਤਰਸ ਨਹੀਂ ਆਉਂਦਾ ਮਤਲਬ ਇਸ ਬੰਦਿਆਂ ਨੂੰ। ਅਤੇ ਇੰਨਾ ਤਸ਼ੱਦਦ ਹੋਣ ਤੋਂ ਬਾਅਦ ਇਹ ਕੁੜੀ ਥੋੜ੍ਹਾ ਜਿਹਾ ਮੈਂਟਲੀ ਅਪਸੈਟ ਹੋ ਜਾਂਦੀ ਹੈ ਨਾ, ਵੀ ਦਿਮਾਗੀ ਤੌਰ 'ਤੇ ਬਿਮਾਰ ਹੋ ਜਾਂਦੀ ਹੈ, ਅਤੇ ਭੱਜਣ ਦੀ ਫਿਰ ਵੀ ਕੋਸ਼ਿਸ਼ ਕਰਦੀ ਹੈ। ਭੱਜ ਨਹੀਂ ਸਕਦੀ ਸੀਗੀ, ਤੁਰ ਨਹੀਂ ਸਕਦੀ ਸੀ। ਘਿਸੜ ਘਿਸੜ ਕੇ ਇੱਕ ਦਿਨ ਇਹ ਇੱਕ ਫੋਨ ਦੇ ਤੱਕ ਪਹੁੰਚ, ਮਤਲਬ ਘਰ ਦੇ ਫੋਨ ਤੱਕ ਪਹੁੰਚਦੀ ਹੈ ਹੈ ਨਾ, ਫੋਨ ਕਰਨ ਦੀ ਕੋਸ਼ਿਸ਼ ਕਰਦੀ ਹੈ ਘਿਸੜ ਕੇ, ਪਰ ਇਹਨੂੰ ਕਰਨ ਨਹੀਂ ਦਿੱਤਾ ਜਾਂਦਾ। ਉਹ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਜਾਂ ਕੋਈ ਦੱਸ ਦਿੰਦਾ, ਉਹ ਵਾਪਸ ਆਉਂਦੇ ਆ ਇਹਦੇ ਮਤਲਬ ਘਰੇ ਆਉਂਦੇ ਆ ਜਿੱਥੇ ਰਹਿੰਦੀ ਸੀਗੀ, ਜਿੱਥੇ ਰੱਖਿਆ ਸੀਗਾ ਇਹਨੂੰ। ਦੁਬਾਰਾ ਇਹਨੂੰ ਬਾਕਸਿੰਗ ਬੈਗ ਦੇ ਵਿੱਚ ਪਾ ਕੇ ਲਮਕਾ ਕੇ ਕੁੱਟਿਆ ਜਾਂਦਾ। ਤੁਸੀਂ ਇਹ ਹਿਸਾਬ ਲਾਓ ਵੀ ਇੰਨਾ ਜ਼ਿਆਦਾ ਗੁੱਸਾ ਸੀਗਾ ਇਸ ਬੰਦੇ ਦੇ ਵਿੱਚ, ਜਦੋਂ ਭੱਜਣ ਦੀ ਕੋਸ਼ਿਸ਼ ਕਰਦੀ ਹੈ ਇੰਨਾ ਕੁ ਜ਼ਿਆਦਾ ਉਹਨੂੰ ਖਿੱਝ ਚੜ੍ਹ ਜਾਂਦੀ ਹੈ ਵੀ ਉਹ ਇਹਦੇ ਪ੍ਰਾਈਵੇਟ ਪਾਰਟਸ ਦੇ ਵਿੱਚ ਕੈਂਚੀ ਦੇ ਨਾਲ ਜ਼ਖਮ ਕਰ ਦਿੰਦਾ ਹੈ ਨਾ। ਮਤਲਬ ਇਸ ਤਰੀਕੇ ਦੇ ਨਾਲ ਵੀ ਉਹਦਾ ਵਾਸ਼ਰੂਮ ਵੀ ਨਹੀਂ ਆਉਂਦਾ ਸੀਗਾ ਉਹਨੂੰ, ਮਤਲਬ ਜੇ ਆਉਂਦਾ ਸੀ ਤਾਂ ਬਹੁਤ ਬਲੱਡ ਆਉਂਦਾ ਸੀ ਉਹਦੇ 'ਚ। ਇਸ ਤਰੀਕੇ ਦਾ ਤਸ਼ੱਦਦ ਹੋਇਆ ਇਹਦੇ ਨਾਲ। ਉਸ ਤੋਂ ਬਾਅਦ ਤਾਂ ਭੱਜਣ ਦੀ ਕੋਸ਼ਿਸ਼ ਫਿਰ ਵੀ ਕਰਦੀ ਹੈ, ਮੈਂਟਲੀ ਤੌਰ 'ਤੇ ਬਿਮਾਰ ਵੀ ਹੋ ਜਾਂਦੀ ਹੈ ਬਹੁਤ ਜ਼ਿਆਦਾ, ਅਤੇ ਇਹਨਾਂ ਤੋਂ ਦੇਖਿਆ ਨਹੀਂ ਜਾਂਦਾ ਹੈ ਨਾ, ਜਿਹੋ ਜਿਹੀਆਂ ਹਰਕਤਾਂ ਉਹ ਕਰਨ ਲੱਗ ਜਾਂਦੀ ਹੈ, ਕਿਉਂਕਿ ਹੁਣ ਇੰਨਾ ਜ਼ਿਆਦਾ ਤਸ਼ੱਦਦ ਤੋਂ ਬਾਅਦ ਬੰਦਾ ਥੋੜ੍ਹਾ ਜਿਹਾ ਸਹਿਣਾ ਸਿੱਖ ਜਾਂਦਾ ਹੈ ਨਾ, ਵੀ ਚੱਲ ਮੇਰੇ ਨਾਲ ਤਾਂ ਹੋਣਾ ਹੀ ਹੈ, ਮੈਂ ਫਿਰ ਵੀ ਕੋਸ਼ਿਸ਼ ਕਰਦਾ। ਜਦੋਂ ਜਦੋਂ ਭੱਜਣ ਦੀ ਕੋਸ਼ਿਸ਼ ਕਰਦੀ ਸੀ ਉਦੋਂ ਉਦੋਂ ਇਹਦੇ ਨਾਲ ਤਸ਼ੱਦਦ ਹੁੰਦਾ ਸੀਗਾ। ਇਹ ਤੋਂ ਇਲਾਵਾ ਇਹਨੂੰ ਕੰਕਰੀਟ ਦਾ ਜਿਹੜਾ ਪੱਥਰ ਹੁੰਦਾ ਹੈ ਨਾ, ਉਹਦੇ 'ਤੇ ਮੂੰਹ ਫੜ ਕੇ ਇਹਦਾ ਜ਼ੋਰ ਜ਼ੋਰ ਦੀ ਇਹਦਾ ਨੱਕ ਜਿਹੜਾ ਵਾ ਮਾਰਿਆ ਗਿਆ ਸੀਗਾ, ਅਤੇ ਨੱਕ ਉਹਦਾ ਇਸ ਤਰੀਕੇ ਦੇ ਨਾਲ ਟੁੱਟ ਚੁੱਕਿਆ ਸੀਗਾ ਵੀ ਨੱਕ ਤੋਂ ਸਾਹ ਆਉਣਾ ਬੰਦ ਹੋ ਗਿਆ ਸੀ, ਮੂੰਹ ਦੇ ਰਾਹੀਂ ਸਾਹ ਲੈ ਰਹੀ ਸੀ ਉਹ। ਅਤੇ ਇੰਨਾ ਕੁਛ ਹੋਣ ਤੋਂ ਬਾਅਦ ਇਹ ਕਹਿ ਦਿੰਦੀ ਆ ਭਾਈ ਵੀ ਮੈਨੂੰ ਮਾਰ ਦਿਓ ਹੈ ਨਾ, ਵੀ ਮੈਂ ਹੁਣ ਇੰਨਾ ਸਹਿ ਨਹੀਂ ਸਕਦੀ, ਵੀ ਮੈਨੂੰ ਛੱਡੋ ਨਾ, ਮੈਨੂੰ ਮਾਰ ਦਿਓ। ਫਿਰ ਇਹਨੂੰ ਬੈਗ 'ਚ ਪਾ ਕੇ, ਬਾਕਸਿੰਗ ਬੈਗ ਜਿਹੜਾ ਹੁੰਦਾ ਉਹਨੂੰ ਲਮਕਾ ਕੇ ਇਸ ਤਰੀਕੇ ਦੇ ਨਾਲ ਡੰਡਿਆਂ ਦੇ ਨਾਲ ਜਾਂ ਮੁੱਕਿਆਂ ਦੇ ਨਾਲ ਇਹ ਕੁੱਟਦੇ ਆ ਹਿਰੋਸ਼ੀਮਾ ਨੂੰ ਹੁਣੀ, ਅਤੇ ਸਹਿਕਣਾ ਹਟ ਜਾਂਦੀ ਹੈ। ਉੱਦਾਂ ਹੀ ਲਮਕਦੀ ਨੂੰ ਛੱਡ ਕੇ ਚਲ ਜਾਂਦੇ ਆ, ਦੇਖਦੇ ਵੀ ਹੈ ਨਹੀਂ ਵੀ ਮਰੀ ਹੈ ਜਾਂ ਨਹੀਂ। ਉਹਨਾਂ ਨੂੰ ਸੀਗਾ ਵੀ ਸ਼ਾਇਦ ਬਚ ਗਈ ਹੈ, ਪਰ ਉਹ ਮਰ ਜਾਂਦੀ ਹੈ। ਮਿਨਾਟੋ ਦਾ ਭਰਾ ਦੇਖਦਾ।
ਤਾਂ ਉਤਾਰਦਾ ਬਾਕਸਿੰਗ ਬੈਗ ਥੱਲੇ, ਤਾਂ ਦੇਖਦਾ ਵੀ ਉਹ ਮਰੀ ਹੁੰਦੀ ਆ। ਮਿਨਾਟੋ ਨੂੰ ਫੋਨ ਕਰਦਾ ਉਹ, ਮਿਨਾਟੋ ਦਾ ਭਰਾ, ਕਹਿੰਦਾ ਭਾਈ ਵੀ ਕੁੜੀ ਤਾਂ ਪੂਰੀ ਹੋ ਗਈ ਹਨਾ, ਵੀ ਮਰ ਗਈ, ਆ ਕੇ ਦੇਖ ਲਓ। ਜਦੋਂ ਜਾਂਦੇ ਆ, ਦੇਖਦੇ ਆ, ਤਾਂ ਫਿਰ ਸੋਚਦੇ ਆ ਹੁਣ ਇਹਨੂੰ ਲੁਕਾਉਣਾ ਕਿੱਥੇ ਆ। ਇੱਕ ਢੋਲ ਹੁੰਦਾ ਹਨਾ, ਮਤਲਬ ਟੱਬ ਕਹਿ ਲਓ, ਮੈਂ ਇੱਕ ਫੋਟੋ ਵੀ ਲਾਉਂਗਾ ਇੱਥੇ ਹਨਾ, ਕੁੜੀ ਦੀ ਵੀ ਤੇ ਮੁੰਡਿਆਂ ਦੀ ਵੀ, ਸਾਰਿਆਂ ਦੀ। ਤੇ ਜਿਹੜਾ ਢੋਲ ਸੀਗਾ, ਮਤਲਬ ਟੱਬ ਸੀਗਾ, ਮੈਂ ਢੋਲ ਹੀ ਕਹਿੰਦਾ ਉਹਨੂੰ, ਵੱਡਾ ਸਾਰਾ ਢੋਲ ਸੀਗਾ ਉਹ ਪਲਾਸਟਿਕ ਦਾ, ਉਹਦੇ ਵਿੱਚ ਇਹਨੂੰ ਪਾਉਂਦੇ ਆ, ਇਹਦੀ ਲਾਸ਼ ਨੂੰ ਪਾਉਂਦੇ ਆ ਤੇ ਉੱਪਰ ਸਾਰੀ ਬਜਰੀ ਪਾ ਦਿੰਦੇ ਹਨਾ, ਕੰਕਰੀਟ ਪਾ ਦਿੰਦੇ ਆ, ਉਹ ਜੰਮ ਜਾਂਦਾ। ਇਸ ਤਰੀਕੇ ਨਾਲ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਉਸੇ ਦਿਨ ਇੱਕ ਤਹਿਕੀਕਾਤ ਕਰਦੇ ਆ ਹਨਾ, ਮਤਲਬ ਗਵਾਂਢੀਆਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਪੁਲਿਸ ਨੂੰ, ਭਈ ਇਸ ਘਰ ਦੇ ਵਿੱਚ ਸਾਨੂੰ ਕੋਈ ਗੜਬੜ ਲੱਗਦੀ ਹੈ ਹਨਾ। ਉਹ ਕਿਸੇ ਹੋਰ ਕੇਸ ਦੀ ਤਹਿਕੀਕਾਤ ਸੀਗੀ। ਜਦੋਂ ਪੁਲਿਸ ਸਾਰਾ ਕੁਛ ਆ ਕੇ ਚੈੱਕ ਕਰਦੀ ਹੈ, ਦੇਖਦੀ ਹੈ, ਤਾਂ ਉਹਨਾਂ ਨੂੰ ਘਰ ਦੇ ਵਿੱਚੋਂ ਅੰਡਰਵੇਅਰ ਮਿਲਦੇ ਆ ਕੁੜੀ ਦੇ ਤੇ ਕੁਝ ਕੱਪੜੇ ਮਿਲਦੇ ਆ ਹਨਾ, ਕੁਝ ਚੀਜ਼ਾਂ ਮਿਲਦੀਆਂ ਨੇ ਕੁੜੀ ਦੀਆਂ। ਪੁੱਛਗਿੱਛ ਕਰਦੇ ਆ ਤਾਂ ਉਹਨਾਂ ਨੂੰ ਫਿਰ ਵੀ ਕੁਛ ਨਹੀਂ ਮਿਲਦਾ ਹੈਗਾ ਸਿਰਫ ਇਹਨਾਂ ਤੋਂ ਇਲਾਵਾ। ਤੇ ਫਿਰ ਉਹ ਇੱਕ ਢੋਲ ਉਹਨਾਂ ਨੂੰ ਮਿਲ ਜਾਂਦਾ ਜਿਹਦੇ ਵਿੱਚ ਕੰਕਰੀਟ ਸੀਗਾ, ਉਹ 'ਚ ਥੋੜ੍ਹੇ ਜਿਹੇ ਵਾਲ ਬਾਹਰ ਨੂੰ ਆਏ ਹੋਏ ਸੀਗੇ। ਤਾਂ ਪੁੱਛਗਿੱਛ ਹੁੰਦੀ ਹੈ ਸਾਰੀ, ਤਾਂ ਫਿਰ ਇੱਕ ਜਣਾ ਮੰਨ ਜਾਂਦਾ, ਕਹਿੰਦਾ ਵੀ ਹਾਂ ਇਹਦੇ ਵਿੱਚ ਇੱਕ ਲਾਸ਼ ਪਈ ਹੈ। ਜਦੋਂ ਖੋਲ੍ਹਿਆ ਜਾਂਦਾ ਉਹਨੂੰ ਤਾਂ ਉਹਦੇ ਵਿੱਚੋਂ ਲਾਸ਼ ਨਿਕਲਦੀ ਹੈ ਜਨੂਕਾ ਦੀ। ਫੇਸ ਇਸ ਤਰੀਕੇ ਦੇ ਨਾਲ ਖਰਾਬ ਕਰ ਦਿੱਤਾ ਗਿਆ ਸੀਗਾ, ਪਛਾਣਿਆ ਨਹੀਂ ਜਾ ਰਿਹਾ ਸੀਗਾ। ਫਿੰਗਰ ਪ੍ਰਿੰਟਸ ਦੇ ਨਾਲ ਕੁੜੀ ਦੀ ਲਾਸ਼ ਦਾ ਪਤਾ ਲੱਗਦਾ ਵੀ ਇਹ ਜਨੂਕਾ ਫਰੂਤੋ ਹੀ ਹੈ, ਜਿਹਨੇ ਕਿ ਕਬੂਲ ਕੀਤਾ ਸੀਗਾ ਵੀ ਮੈਂ ਆਪਣੇ ਬੁਆਏਫਰੈਂਡ ਦੇ ਨਾਲ ਆ, ਵੀ ਮੈਨੂੰ ਤੰਗ ਨਾ ਕੀਤਾ ਜਾਵੇ। ਸੋ ਇਸ ਤੋਂ ਬਾਅਦ ਸਾਰਾ ਕੇਸ ਚੱਲਦਾ, ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਇਹਨਾਂ ਦੀਆਂ ਉਮਰਾਂ ਸੀਗੀਆਂ ਥੋੜ੍ਹੀਆਂ, ਕਿਸੇ ਦੀ 16 ਸਾਲ, ਕਿਸੇ ਦੀ 17 ਸਾਲ, ਤੇ ਇਸ ਕਰਕੇ ਇਹਨਾਂ ਦੇ ਵਿੱਚੋਂ ਸਿਰਫ ਇੱਕ ਬੰਦੇ ਨੂੰ, ਹਿਰੋਸ਼ੀਮਾ ਨੂੰ 18 ਸਾਲਾਂ ਦੀ ਜੇਲ੍ਹ ਹੁੰਦੀ ਹੈ। ਜੇਲ੍ਹ ਤੋਂ ਬਾਅਦ ਉਹਦੀ ਫਿਰ ਸਜ਼ਾ ਜਦੋਂ 18 ਸਾਲ ਪੂਰੇ ਹੋਣ ਲੱਗਦੇ ਆ ਤਾਂ 2 ਸਾਲ ਵਧਾ ਦਿੰਦੇ ਆ, ਤਾਂ ਘੱਟੋ ਘੱਟ 20 ਸਾਲ ਦੀ ਉਹਨੂੰ ਸਜ਼ਾ ਹੋ ਜਾਂਦੀ। ਤੇ ਬਾਕੀ ਜਾਣਿਆਂ ਨੂੰ, ਜਿਹੜੇ 4 ਜਾਣੇ ਅਰੈਸਟ ਕੀਤੇ ਸੀਗੇ, ਦੋਸਤ ਸੀਗੇ ਇਹਦੇ ਮਿਨਾਟੋ ਇਲਾਵਾ ਹਨਾ, ਉਹਨਾਂ ਨੂੰ 4-4, 5-5 ਸਾਲ ਦੀ ਸਜ਼ਾ ਹੁੰਦੀ ਹੈ, ਕਿਉਂਕਿ ਉਮਰਾਂ ਘੱਟ ਸੀ ਇਹਨਾਂ ਦੀਆਂ। ਪਰ ਇਹਨਾਂ ਨੇ ਜੋ ਕੀਤਾ, ਜੁਰਮ ਕੀਤਾ, ਉਹ ਮੈਂ ਕਹਿੰਦਾ ਵੀ ਬਖਸ਼ਣ ਯੋਗ ਤਾਂ ਹੈ ਹੀ ਨਹੀਂ। ਤੇ 20 ਸਾਲਾਂ ਤੋਂ ਬਾਅਦ ਜਦੋਂ ਉਹ ਬਾਹਰ ਆਉਂਦਾ ਹਿਰੋਸ਼ੀਮਾ ਨੂੰ, ਉਹ ਫਿਰ ਕਿਸੇ ਦਾ ਮਰਡਰ ਕਰਨ ਦੀ ਕੋਸ਼ਿਸ਼ ਕਰਦਾ, ਮਤਲਬ ਤਸ਼ੱਦਦ ਕਰਨ ਦੀ ਕੋਸ਼ਿਸ਼ ਕਰਦਾ, ਪਰ ਅਰੈਸਟ ਹੋ ਜਾਂਦਾ ਹਨਾ, ਫਿਰ ਦੁਬਾਰਾ ਜੇਲ੍ਹ 'ਚ ਜਾਂਦਾ। ਤੇ ਬਾਕੀ ਜਿਹੜੇ 4 ਦੋਸਤ ਸੀਗੇ ਉਹ ਵੀ ਬਾਹਰ ਆਉਂਦਾ, ਕੋਈ ਬੈਂਕ ਰੋਬਰੀ ਕਰਨ ਦੀ ਕੋਸ਼ਿਸ਼ ਕਰਦਾ, ਕੋਈ ਬੈਂਕ ਕਰਪਟ ਹੋ ਜਾਂਦਾ। ਮਤਲਬ ਇਹਨਾਂ ਦੇ ਹੌਸਲੇ ਖੁੱਲ੍ਹ ਚੁੱਕੇ ਸੀਗੇ। ਸੋ ਇਹ ਕਹਾਣੀ ਸੀਗੀ ਜੀ ਜਨੂਕਾ ਫਰੂਤੋ ਦੀ। ਹੁਣ ਇਹ ਕਹਾਣੀ ਦੇ ਵਿੱਚ ਇੱਕ ਕੁੜੀ ਦੇ ਨਾਲ 40 ਦਿਨਾਂ ਤੱਕ 400 ਤੋਂ ਪਲੱਸ ਵਾਰੀ ਰੇਪ ਹੁੰਦਾ ਤੇ ਕਿਸ ਤਰੀਕੇ ਦਾ ਉਹਦੇ ਨਾਲ ਤਸ਼ੱਦਦ ਹੁੰਦਾ। ਕੁਝ ਚੀਜ਼ਾਂ ਤਾਂ ਮੈਂ ਇੱਥੇ ਦੱਸੀਆਂ ਵੀ ਹੈ ਨਹੀਂ ਗੀਆਂ ਜੋ ਉਹਦੇ ਨਾਲ ਹੋਈਆਂ, ਕਿਉਂਕਿ ਮੈਨੂੰ ਐਂ ਲੱਗਦਾ ਵੀ ਵੀਡੀਓ ਦੇ ਵਿੱਚ ਪੂਰਾ ਦੱਸਣਾ ਵੀ ਕੁਝ ਠੀਕ ਨਹੀਂ ਹੈਗਾ। ਤੁਸੀਂ ਆਪ ਗੂਗਲ ਕਰਿਓ, ਸਰਚ ਕਰਿਓ ਵੀ ਉਹਦੇ ਨਾਲ ਅਸਲ ਦੇ ਵਿੱਚ ਹੋਇਆ ਕੀ ਸੀ। ਤਾਂ ਮੈਂ ਕਹਿੰਦਾ ਵੀ ਤੁਹਾਨੂੰ ਵੀ 2 ਦਿਨ ਨੀਂਦ ਨਹੀਂ ਆਊਗੀ ਵੀ ਉਹਦੇ ਨਾਲ ਕੀ ਕੁਛ ਹੋਇਆ ਸੀ।
ਸੋ ਸਜ਼ਾ ਜਿਹੜੀ ਮਿਲੀ ਹੈ, ਮੈਂ ਕਹਿੰਦਾ ਵੀ ਫਾਂਸੀ ਹੋਣੀ ਚਾਹੀਦੀ ਸੀ ਜਿਸ ਤਰੀਕੇ ਦੇ ਨਾਲ, ਕਿਉਂਕਿ ਇਹ ਹੈਵਾਨੀਅਤ ਹੈ, ਨਰਕ ਭੋਗਿਆ ਉਹਨੇ ਇਸ ਜਨਮ ਦੇ ਵਿੱਚ ਹੀ, ਹਨਾ। ਕੀ ਮਤਲਬ, ਸੋਹਣੀ ਕੁੜੀ ਵਿਚਾਰੀ, ਛੋਟੀ ਉਮਰ, ਤੇ ਉਹਦੇ ਨਾਲ ਹੋਇਆ ਕੀ। ਸੋ ਕਹਾਣੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜੁੜੇ ਰਹੋ ਚੱਕਵੀਂ ਗੱਲਬਾਤ ਦੇ ਨਾਲ। Thank you, ਧੰਨਵਾਦ।